ਜੇਕਰ ਤੁਸੀਂ ਟ੍ਰੇਨ ਦੇ ਡਿੱਬੇ ਦੇ ਵਿੱਚੋਂ ਬੈੱਡਸ਼ੀਟ, ਤੌਲੀਆ ਜਾਂ ਸਰ੍ਹਾਣਾ ਚੋਰੀ ਕਰਕੇ ਲੈ ਕੇ ਆਉਂਦੇ ਹੋ ਤੇ ਤੁਹਾਨੂੰ ਕਿੰਨਾ ਜੁਰਮਾਨਾ ਲੱਗੇਗਾ, ਕਿੰਨੇ ਸਾਲ ਦੀ ਸਜ਼ਾ ਹੋਵੇਗੀ ਤੇ ਰੇਲਵੇ ਤੁਹਾਨੂੰ ਕਿਵੇਂ ਟਰੈਕ ਕਰੇਗਾ, ਸਾਰਾ ਕੁਝ ਜਾਣ ਲਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nationpost. ਬਹੁਤ ਸਾਰੇ ਲੋਕ ਜਿਹੜੇ ਨੇ ਉਹ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਨੇ। ਸੋ ਜਦੋਂ ਤੁਸੀਂ ਏਸੀ ਡੱਬੇ ਦੇ ਵਿੱਚ ਸਫ਼ਰ ਕਰਦੇ ਹੋ ਤੇ ਤੁਹਾਨੂੰ ਜੋ ਹੈ ਬੈੱਡ ਸ਼ੀਟ, ਤੌਲੀਆ, ਸਰ੍ਹਾਣਾ ਸਾਰਾ ਕੁਝ ਮਿਲਦਾ ਹੈ। ਪਰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜਦੋਂ ਸਫ਼ਰ ਦੇ ਦੌਰਾਨ ਆਪਣੇ ਸਟੇਸ਼ਨ ਤੇ ਉਤਰਦੇ ਨੇ ਤੇ ਉਹ ਇਹਨਾਂ ਚੀਜ਼ਾਂ ਨੂੰ ਚੱਕ ਕੇ ਆਪਣੇ ਬੈਗ ਦੇ ਵਿੱਚ ਪਾ ਲੈਂਦੇ ਨੇ। ਪਰ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਕਿ ਉਹ ਚੀਜ਼ਾਂ ਰੇਲਵੇ ਦੀ ਪ੍ਰਾਪਰਟੀ ਹੁੰਦੀਆਂ ਨੇ। ਜੀ ਹਾਂ, ਇੱਕ 2017-18 ਦੀ ਰਿਪੋਰਟ ਦੇ ਮੁਤਾਬਕ ਤਕਰੀਬਨ 1.95 ਲੱਖ ਰੁਪਏ ਲੱਖ ਤੌਲੀਏ ਜਿਹੜੇ ਨੇ ਉਹ ਰੇਲਵੇ ਦੇ ਵਿੱਚੋਂ ਗਾਇਬ ਹੋਏ ਸੀ। ਪਰ ਇਸ ਦੇ ਵਿਚਕਾਰ ਤੁਹਾਡੇ ਨਾਲ ਜਾਣਕਾਰੀ ਸਾਂਝਾ ਕਰ ਦਿੰਦੇ ਹਾਂ। ਕਿਹਾ ਜਾ ਰਿਹਾ ਹੈ ਕਿ ਰੇਲਵੇ ਪ੍ਰਾਪਰਟੀ ਅਧਿਨਿਯਮ 1966 ਦੇ ਅਨੁਸਾਰ ਜੇਕਰ ਤੁਸੀਂ ਕੋਈ ਵੀ ਰੇਲਵੇ ਦੀ ਅਜਿਹੀ ਪ੍ਰਾਪਰਟੀ ਚੱਕਦੇ ਹੋ ਤੇ ਤੁਹਾਡੇ ਤੇ ਜੋ ਹੈ ਉਹ ਪਹਿਲੀ ਵਾਰ ਜੇਕਰ ਤੁਸੀਂ ਚੋਰੀ ਕਰਦੇ ਹੋ ਤੇ ਤੁਹਾਨੂੰ 1000 ਦਾ ਜੁਰਮਾਨਾ ਤੇ ਜੋ ਹੈ ਜਾਂ ਤੁਹਾਨੂੰ 1 ਸਾਲ ਦੀ ਸਜ਼ਾ ਜਿਹੜੀ ਹੈ ਹੋ ਸਕਦੀ ਹੈ। ਪਰ ਜੇਕਰ ਤੁਸੀਂ ਬਾਰ-ਬਾਰ ਅਜਿਹਾ ਕੰਮ ਕਰਦੇ ਹੋ ਤੇ ਹੋ ਸਕਦਾ ਹੈ ਤੁਹਾਨੂੰ 5 ਸਾਲ ਦੀ ਸਜ਼ਾ ਵੀ ਜਿਹੜੀ ਹੈ ਉਹ ਇਹਦੇ ਵਿੱਚ ਸੁਣਾਈ ਜਾ ਸਕਦੀ ਹੈ। ਜੀ ਹਾਂ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੋਵੇਗਾ ਕਿ ਨਹੀਂ, ਇੱਕ ਤੌਲੀਆ ਹੀ ਹੈ, ਇੱਕ ਸਰ੍ਹਾਣਾ ਹੀ ਹੈ, ਇੱਕ ਬੈੱਡ ਸ਼ੀਟ ਹੀ ਹੈ, ਕਿਵੇਂ ਪਤਾ ਲੱਗੇਗਾ ਉਹਨਾਂ ਨੂੰ, ਅਸੀਂ ਤਾਂ ਇਹਨੂੰ ਚੱਕ ਸਕਦੇ ਹਾਂ। ਪਰ ਨਹੀਂ, ਰੇਲਵੇ ਇਸ ਨੂੰ ਟਰੈਕ ਕਰ ਸਕਦਾ ਹੈ ਤੇ ਰੇਲਵੇ ਬਹੁਤ ਵਾਰ ਜਿਹੜਾ ਹੈ ਉਹ ਜੋ ਹੈ ਉਹ ਜੁਰਮਾਨੇ ਵੀ ਲਾਉਂਦਾ ਹੈ। ਪਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਜੁਰਮਾਨੇ ਸਿਰਫ ਚੁੱਕਣ ਵਾਲੇ ਤੇ ਨਹੀਂ ਲੱਗਦੇ ਨੇ। ਰੇਲਵੇ ਦੇ ਵਿੱਚ ਜਿਹੜੇ ਮੁਲਾਜ਼ਮ ਹੁੰਦੇ ਨੇ, ਜਿਹੜੇ ਤੁਹਾਨੂੰ ਸਰ੍ਹਾਣਾ ਜਾਂ ਬੈੱਡਸ਼ੀਟ ਪ੍ਰੋਵਾਈਡ ਕਰਦੇ ਨੇ, ਕਿਹਾ ਜਾਂਦਾ ਹੈ ਕਿ ਉਹਨਾਂ ਦੀ ਸੈਲਰੀਆਂ ਦੇ ਵਿੱਚੋਂ ਵੀ ਇਹ ਚੀਜ਼ਾਂ ਕੱਟੀਆਂ ਜਾਂਦੀਆਂ ਨੇ। ਜੇਕਰ ਉਹ ਉਹਨਾਂ ਦੀ ਡਿਊਟੀ ਦੇ ਦੌਰਾਨ ਇਹ ਚੀਜ਼ਾਂ ਚੋਰੀ ਹੁੰਦੀਆਂ ਨੇ ਤੇ ਉਹਨਾਂ ਤੇ ਵੀ ਜੁਰਮਾਨਾ ਲਗਾਇਆ ਜਾਂਦਾ ਹੈ। ਸੋ ਤੁਸੀਂ ਜੋ ਹੈ ਕਦੀ ਅਜਿਹਾ ਕੰਮ ਕੀਤਾ ਹੈ ਜਾਂ ਨਹੀਂ, ਆਪਣੀ ਸਲਾਹ ਕਮੈਂਟਾਂ ਦੇ ਵਿੱਚ ਦਿਓ ਅਤੇ ਦੱਸਿਓ ਕਿ ਕੀ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਜੋ ਹੈ ਤਨਖਾਹ ਦੇ ਵਿੱਚ ਇਸ ਤਰੀਕੇ ਨਾਲ ਪੈਸੇ ਕੱਟਣਾ ਕੀ ਸਹੀ ਹੈ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।